Sidhu Moosewala ਦੇ ਨਵੇਂ ਗਾਣੇ ਬਰੋਟਾ ਬਾਰੇ ਇੱਕ ਹੋਰ ਨਵੀਂ ਅਪਡੇਟ ਆਈ ਹੈ। ਹੁਣ ਕਹਿੰਦੇ ਆ ਗਾਣਾ ਰਿਲੀਜ਼ ਹੋਣਾ ਸਿੱਧੂ ਮੂਸੇਵਾਲੇ ਦਾ ਬਰੋਟਾ, ਜੋ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੇ ਡੇਟ ਅਨਾਉਂਸ ਕੀਤੀ ਸੀ ਤੀਹ ਤਰੀਕ। ਤੇ ਹੁਣ ਨਵੀਂ ਖਬਰ ਕੀ ਆ ਰਹੀ ਹੈ ਕਿ Guru Randhawa ਨੇ ਆਪਣੇ ਨਵੇਂ ਗਾਣੇ ਦੀ ਡੇਟ ਜੋ ਹੈ ਉਹ ਵੀ ਅਨਾਉਂਸ ਕਰਤੀ, ਤੇ ਉਹ ਡੇਟ ਸਿੱਧੂ ਮੂਸੇਵਾਲੇ ਦੇ ਗਾਣੇ ਬਰੋਟਾ ਨਾਲ ਮੇਲ ਖਾਂਦੀ ਹੈ। ਤੇ ਨਾਲ ਹੀ Guru Randhawa ਨੇ ਆਪਣੀ ਪੋਸਟ 'ਚ ਕੁਝ ਐਵੇਂ ਦਾ ਲਿਖਿਆ ਜੋ ਦੂਜੇ ਨੂੰ ਚੈਲੰਜ ਕਰ ਰਿਹਾ ਹੋਵੇ। ਪੂਰੀ ਗੱਲ ਕੀ ਹੈ, ਅੱਗੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਦੇਖਦੇ ਰਹੋ। ਸਿੱਧੂ ਮੂਸੇਵਾਲੇ ਦਾ ਹੁਣ ਨਵਾਂ ਗਾਣਾ ਆਉਣਾ ਬਰੋਟਾ, ਜੋ ਆਪਾਂ ਸਭ ਨੂੰ ਪਤਾ ਹੈ, ਜੋ ਉਹਦੀ ਡੇਟ ਅਨਾਉਂਸ ਪਹਿਲਾਂ ਤੋਂ ਹੋ ਚੁੱਕੀ ਹੈ ਕਿ ਸ਼ਾਇਦ ਉਹ ਤੀਹ ਨਵੰਬਰ ਤੱਕ ਆ ਜਾਵੇ। ਤੇ ਹੁਣ ਜੋ ਇੱਕ ਹੋਰ ਵੱਡੀ ਗੱਲ ਆਪਾਂ ਨੂੰ ਸੁਣਨ ਨੂੰ ਮਿਲ ਰਹੀ ਹੈ ਕਿ Guru Randhawa ਨੇ ਵੀ ਆਪਣਾ ਇੱਕ ਗਾਣਾ ਰਿਲੀਜ਼ ਕਰਨਾ ਉਹਨਾਂ ਡੇਟਾਂ ਦੇ ਵਿੱਚ। ਸੁਣਿਆ ਜਾ ਰਿਹਾ ਹੈ ਕਿ ਉਹ ਗਾਣਾ ਸਤਾਈ ਨਵੰਬਰ ਨੂੰ ਰਿਲੀਜ਼ ਹੋਊਗਾ। ਤੇ Guru Randhawa ਨੇ ਆਪਣੀ ਇੱਕ ਪੋਸਟ 'ਚ ਲਿਖਿਆ ਕਿ ਆਜੋ ਜਿਹਨੇ ਆਉਣਾ, ਮਿਲਦੇ ਹਾਂ ਸਤਾਈ ਨਵੰਬਰ ਨੂੰ। ਹੁਣ ਇਹ ਗੱਲ ਦਾ ਮਤਲਬ ਕੁਝ ਅਲੱਗ ਹੀ ਕੱਢਿਆ ਜਾ ਰਿਹਾ ਹੈ। ਹੋ ਸਕਦਾ ਇਹ Guru Randhawa ਨੇ ਇੱਕ ਚੈਲੰਜ ਦਿੱਤਾ ਹੋਵੇ, ਹੋ ਸਕਦਾ ਉਹਨੇ ਸਿਰਫ ਆਪਣੇ ਨਵੇਂ ਗਾਣੇ ਦੀ ਅਪਡੇਟ ਵਾਸਤੇ ਇੱਕ ਲਾਈਨ ਲਿਖੀ ਹੋਵੇ, ਪਰ ਸਾਰਿਆਂ ਵੱਲੋਂ ਇਸ ਚੀਜ਼ ਤੇ ਇਤਰਾਜ਼ ਕੀਤਾ ਜਾ ਰਿਹਾ ਹੈ ਕਿ ਜਿਵੇਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਸੀ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਇਸ ਤਰੀਕ ਨੂੰ ਰਿਲੀਜ਼ ਹੋਊਗਾ, ਤੇ ਜਿਸ 'ਚ ਵੀ ਦਮ ਹੈ ਉਹਨਾਂ ਤਰੀਕਾਂ 'ਚ ਆਪਣਾ ਗਾਣਾ ਰਿਲੀਜ਼ ਕਰਨ ਦੀ ਕੋਈ ਹਿੰਮਤ ਕਰੇ ਕਿ ਉਹਨੂੰ ਲੱਗੇ ਕਿ ਮੇਰਾ ਗਾਣਾ ਸਿੱਧੂ ਵਾਲੇ ਗਾਣੇ ਤੋਂ ਉੱਪਰ ਜਾ ਸਕਦਾ ਹੈ। ਤੇ ਉਹਦੇ ਨਾਲ ਵੀ Guru Randhawa ਦੀ ਇਸ ਪੋਸਟ ਨੂੰ ਜੋੜਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜੋ ਚੈਲੰਜ ਕੀਤਾ ਉਹ Guru Randhawa ਨੇ ਅਸੈਪਟ ਕੀਤਾ। ਗੱਲ ਚਾਹੇ ਕੁਝ ਵੀ ਹੋਵੇ, ਪਰ ਜੋ ਇਹ ਨਿਊਜ਼ ਆਈ ਹੈ ਇਸ 'ਚ ਥੱਲੇ ਜੋ ਵੀ ਕਮੈਂਟ ਆ ਰਹੇ ਆ ਉਹ ਸਿੱਧੂ ਮੂਸੇਵਾਲੇ ਨੂੰ ਸਪੋਰਟ ਕਰਨ ਲਈ ਹੀ ਆ ਰਹੇ ਆ, ਤੇ ਉਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ। ਤੇ ਇੱਕ ਹੋਰ ਵੱਡੀ ਗੱਲ ਇਹ ਵੀ ਹੈ ਕਿ Guru Randhawa ਨੇ ਪੋਸਟ ਪਾਉਣ ਤੋਂ ਬਾਅਦ ਆਪਣੇ ਸਾਰੇ ਕਮੈਂਟ ਆਫ ਕਰਤੇ ਸੀ, ਤੇ ਸਿੱਧੂ ਮੂਸੇਵਾਲੇ ਨਾਲ ਜੋ ਵੀ ਜੁੜੀ ਪੋਸਟ ਹੁਣ ਪੈ ਰਹੀ ਹੈ ਉਹਦੇ ਥੱਲੇ Guru Randhawa ਨੂੰ ਬੜਾ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਹੈ। ਅਸਲ ਗੱਲ ਕੀ ਹੈ ਉਹ ਸ਼ਾਇਦ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਹੀ ਜਾਵੇ। ਕੱਲ੍ਹ ਸਤਾਈ ਤਰੀਕ ਹੈ ਤੇ ਕੱਲ੍ਹ ਨੂੰ ਸ਼ਾਇਦ ਇਹ ਚੀਜ਼ ਦਾ ਆਪਾਂ ਨੂੰ ਪਤਾ ਲੱਗ ਜਾਵੇ ਕਿ ਅਸਲ ਗੱਲ ਕੀ ਸੀ। ਤੁਸੀਂ ਇਸ ਬਾਰੇ ਕੀ ਕਮੈਂਟ ਕਰਨਾ ਚਾਹੋਗੇ? ਕੀ ਇਹ ਨਵੀਂ Controversy ਹੈ ਜਾਂ ਐਵੇਂ ਹੀ ਇਸ ਗੱਲ ਨੂੰ ਵਧਾਇਆ ਜਾ ਰਿਹਾ ਹੈ? ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਹੋਰ ਨਵੀਂ ਅਪਡੇਟ ਦੇ ਨਾਲ।